ਆ ਭਾਈ ਤਾਰੂ ਸਿੰਘ, ਸਾਰੀ ਸਰਕਾਰ ਮਗਰ ਲੱਗੀ ਸੀ। ਐਡੇ ਖਤਰੇ ਵਿੱਚ ਮਾਂ ਨੂੰ ਕਹਿਣਾ, ਮਾਂ, ਕਿਉਂਕਿ ਤਿੰਨ ਤਿੰਨ ਸਰੀਰ ਸੀ ਘਰ ਦੇ, ਭੈਣ, ਭਾਈ ਤਾਰੂ ਸਿੰਘ ਜੀ ਤੇ ਮਾਤਾ। ਰਹਿਰਾਸ ਸਾਹਿਬ ਇਕੱਠੇ ਹੀ ਕਰਦੇ ਸੀ। ਆਖੋ ਸਤਨਾਮ। ਭਾਈ ਪਿੰਦਰਪਾਲ ਸਿੰਘ ਨੇ ਵੀ ਲਿਖਿਆ ਕਿਤਾਬਾਂ 'ਚ, ਹੋਰ ਵੀ ਕਈ। ਅੰਮ੍ਰਿਤ ਵੇਲਾ ਵੀ। ਮਾਤਾ ਮੈਨੂੰ ਇੱਕ ਚੰਗੇਰ, ਪਿੰਡਾਂ ਦੀ ਬੋਲੀ 'ਚ ਚੰਗੇਰ ਕਹਿੰਦੇ ਜੀ, ਮੈਨੂੰ ਇੱਕ ਚੰਗੇਰ ਪ੍ਰਸ਼ਾਦਿਆਂ ਦੀ ਬਣਾ ਦੇ ਜਿਹੜੇ ਜੰਗਲਾਂ ਵਿੱਚ ਸਿੱਖ ਗੁਰੂ ਗੋਬਿੰਦ ਸਿੰਘ ਜੀ ਦੇ ਮਿਸ਼ਨ ਨੂੰ ਸੰਭਾਲ ਕੇ ਬੈਠੇ। ਆਖੋ ਸਤਨਾਮ। ਉਹ ਰੱਜ ਕੇ ਰੋਟੀ ਵੀ ਨਹੀਂ ਖਾ ਰਹੇ, ਜੋੜਾ ਨਹੀਂ ਪਹਿਨ ਰਹੇ, ਬਸ। ਉਹ ਫਿਰ ਪਹਿਲੇ ਦਿਨ ਜਦੋਂ ਭੇਜਿਆ ਤੇ ਮਾਤਾ ਜੀ ਕਹਿੰਦੇ ਭੈਣ ਨੂੰ ਨਾਲ ਲੈ ਜਾ, ਰਾਤ ਦਾ ਵੇਲਾ, ਚੰਗੇਰ ਪ੍ਰਸ਼ਾਦਿਆਂ ਦੀ। ਜਦੋਂ ਭੈਣ ਪਰ ਭਰਾ ਦੋਵੇਂ ਤੁਰਨ ਲੱਗੇ ਜੰਗਲਾਂ ਵੱਲ, ਸਿੱਖਾਂ ਦੀ ਅੱਜ ਸੇਵਾ ਕਰਨੀ ਹੈ। ਤੇ ਭਾਈ ਪਿੰਦਰਪਾਲ ਸਿੰਘ ਨੇ ਲਿਖਿਆ ਵੀ ਮਾਤਾ ਜੀ ਕਹਿੰਦੇ ਰਾਤ ਦਾ ਸਮਾਂ, ਦੋਵੇਂ ਇਕੱਲੇ ਹੋ, ਹੋਰ ਕੋਈ ਵਿਧੀ ਨਹੀਂ, ਸ਼ਬਦ ਦੀ ਵਾੜ ਲਾ ਲਓ। ਆਖੋ ਸਤਨਾਮ। ਸ਼ਬਦ ਦੀ ਵਾੜ ਲਾ ਲਓ ਪੁੱਤਰ ਜੀ। ਐਡੇ ਰਾਤ ਦੇ ਸਮੇਂ ਵਿੱਚ ਸ਼ਬਦ ਆਪੇ ਫਿਰ ਤੁਹਾਡੀ ਰਾਖੀ ਕਰੇ। ਮਾਤਾ ਜੀ ਕਿਹੜੇ ਸ਼ਬਦ ਦੀ? ਫਿਰ ਸ਼ਬਦ ਦੀ ਵਾੜ ਲਾਈ, ਤਾਤੀ ਵਾਉ ਨਾ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਦੂਖ ਲਗੇ ਨਾ ਪਾਈ।
ਲੱਗਈ ਰਾਮ ਕਾ ਭਾਈ।
ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, RAM ਨਾਮ ਔਖਦ ਦੀਆ ਏਕਾ ਲਿਵ ਲਾਈ। ਰਾਖ ਲਈਏ ਤਿਨ ਰਖਣ ਹਾਰ ਸਭ ਬਿਆਦ ਮਿਟਾਈ।
ਰੱਖਣ ਹਾਰ
ਕਹੋ ਨਾਨਕ ਕਿਰਪਾ ਪਈ ਪ੍ਰਭ ਭਏ ਸਹਾਈ। ਬੜੀ ਤਕੜੀ ਵਾੜ ਹੈ। ਗੁਰ ਕਾ ਸ਼ਬਦ ਰਖਵਾਰੇ ਚੌਂਕੀ ਚੌਗਿਰਦ। ਛੇਵੇਂ ਪਾਤਸ਼ਾਹ ਤੇ ਪਿਆਰ ਪਿਆਰ ਵਿੱਚ ਕਹਿੰਦੇ ਇਹ ਸ਼ਬਦ ਦੀ ਵਾੜ ਐਡੀ ਤਕੜੀ ਹੈ ਕਿ ਇਹ ਵੀ ਵਰਤ ਜਾਂਦਾ, ਅੱਖੀਆਂ 'ਚ ਘੱਟਾ, ਮੂੰਹ ਵਿੱਚ ਡੱਟਾ, ਬਿੜ ਬਿੜ ਤੱਕੇ ਬੋਲ ਨਾ ਸਕੇ। ਆਖੋ ਸਤਨਾਮ।
ਵਾਹਿਗੁਰੂ।
ਸਾਹਮਣੇ ਜਾਂਦਾ ਵੀ ਨਹੀਂ ਨਜ਼ਰ ਆਉਂਦਾ। ਸ਼ਬਦ ਦੀ ਵਾੜ ਹਰ ਪੱਖ ਤੋਂ ਰਾਖੀ ਕਰਦੀ। ਹੁਣੇ ਤੁਸੀਂ ਸੁਣਿਆ ਵੀਰ ਜੀ ਕੋਲ, ਇੱਕ ਅੱਗ ਦੇ ਆਵੇ ਵਿੱਚ ਵੀ ਬਿੱਲੀ ਦੇ ਬਲੂੰਗੜੇ ਜੀਂਦੇ ਨਿਕਲਣੇ, ਉਹ ਸ਼ਬਦ ਦੀ ਵਾੜ ਨੇ ਬਚਾਇਆ। ਆਖੋ ਸਤਨਾਮ। ਸ਼ਬਦ ਦੀ ਵਾੜ।